ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਹ ਦੇਖੋ ਬਾਈ, ਆਪਣੇ ਪੰਜਾਬ ਦੀ ਇਹ ਪੁਰਾਣੀ ਵਿਰਾਸਤ ਹੈ ਤੇ ਅੱਜ ਕੱਲ੍ਹ ਇਹ ਚੀਜ਼ ਦੇਖਣ ਨੂੰ ਬਹੁਤ ਘੱਟ ਮਿਲਦੀ ਹੈ। ਤੇ ਆਪਾਂ ਇਸ ਟਾਈਮ ਖੜੇ ਆ ਮਾਨਸਾ ਜ਼ਿਲ੍ਹਾ ਦੇ ਪਿੰਡ ਵੱਡੇ ਭੰਮੇ ਵਿਖੇ, ਤੇ ਜਿੱਥੇ ਅੱਜ ਵੀ ਦੇਖੋ ਸੱਥ ਲੱਗਦੀ ਸੀ ਜਿਵੇਂ ਪਹਿਲਾਂ ਪਿੱਪਲਾਂ ਥੱਲੇ, ਅੱਜ ਵੀ ਉਸੇ ਤਰ੍ਹਾਂ ਇਹ ਚੀਜ਼ ਕਾਇਮ ਹੈ। ਤੇ ਆਪਾਂ ਪੁੱਛਦੇ ਹਾਂ ਬਾਬਾ ਜੀ ਵਰਗਿਆਂ ਨੂੰ ਵੀ ਬਾਬਾ ਜੀ, ਇਹ ਤੁਸੀਂ ਕਿਵੇਂ ਰੱਖਿਆ ਹੋਇਆ ਸਿਸਟਮ? ਬਾਬਾ ਜੀ, ਡੇਲੀ ਬਹਿੰਦੇ ਹੋ ਤੁਸੀਂ ਇੱਥੇ?
ਜਮਾਂ ਜੀ, ਸਾਲਾਂ ਦੇ ਸਾਲ ਤੇ।
ਸਾਲਾਂ ਦੇ ਸਾਲ ਤੇ। ਬਾਬਾ ਜੀ, ਇਹ ਚੀਜ਼ ਤਾਂ ਜਮਾ ਖਤਮ ਹੋ ਗਈ ਹੁਣ ਤਾਂ ਨਾ ਪਿੰਡਾਂ 'ਚੋਂ।
ਦੋ ਪਾਰਟੀਆਂ ਹੋਰ ਆਉਣਗੀਆਂ।
ਆਪਣੇ ਪਾਰਟੀਆਂ ਹੋਰ ਆਉਣੀਆਂ ਦੋ। ਚਲੋ ਚਲੋ, ਬਹੁਤ ਸੋਹਣੀ ਚੀਜ਼ ਹੈ ਤਾਂ।
ਸਾਢੇ ਛੇ ਤੱਕ।
ਸਾਢੇ ਛੇ ਤੱਕ ਰੌਣਕ ਮੇਲੇ ਲੱਗਦੇ ਹਨਾ, ਨਾ ਕੋਈ ਗਰਮੀ ਦਾ ਫਿਕਰ।
ਨਾ ਇੱਥੇ ਕੋਈ ਬਿੱਠ ਕਰਦੇ ਜਿਵੇਂ ਕੋਲੇ ਸਾਡੇ ਤੋਪੜਾ ਹੁੰਦਾਗਾ।
ਥੋੜਾ ਹੁੰਦਾ ਹੈ। ਤੇ ਇਹ ਚੀਜ਼ ਇੱਕ ਗੱਲ ਹੋਰ ਵੀ ਹੈ ਜੀ, ਜਿਵੇਂ ਹੁਣ ਇੰਨੀ ਗਰਮੀ ਹੈ, ਗਰਮੀ ਦੇ ਵਿੱਚ ਇੱਥੇ ਤੁਹਾਨੂੰ ਪਤਾ ਲੱਗਦਾ ਕੁਛ? ਕਿਉਂਕਿ ਇਹ ਆਪਣੇ ਪੁਰਾਣੇ ਪਿੱਪਲਾਂ ਦੀ ਛਾਂ ਹੁੰਦੀ ਸੀ, ਜਿਹੜੇ ਅੱਜ ਕੱਲ੍ਹ ਲੋਕਾਂ ਨੇ ਵੱਢ ਕੇ ਖਤਮ ਕਰਤੇ, ਮਹਿਸੂਸ ਨਹੀਂ ਹੁੰਦੀ ਗਰਮੀ। ਤੇ ਇਹ ਬਹੁਤ ਸੋਹਣੀ ਚੀਜ਼ ਲੱਗੀ ਯਾਰ। ਤੇ ਬਾਈ ਤੁਸੀਂ ਦੇਖ ਸਕਦੇ ਹੋ ਇਹ ਚੀਜ਼ ਬਹੁਤ ਸੋਹਣੀ ਲ- ਜਗ੍ਹਾ ਵੀ ਦੇਖ ਸਕਦੇ ਹੋ ਤੁਸੀਂ।
ਤੜਕੇ ਛੇ ਵਜੇ ਤੋਂ ਸਾਡਾ ਇੱਥੇ ਪਾਣੀ।
ਤੇ ਛੇ ਵਜੇ ਤੋਂ ਬਾਬਾ ਜੀ ਕਹਿੰਦੇ ਪਾਣੀ ਵੀ ਸਾਡਾ ਨਾਲ ਹੁੰਦਾ ਹੈ।
ਬੜਾ ਉਤਰਿਆ ਪਿਆ ਆਰਓ ਦਾ।
ਕੈਂਪਰ ਧਰਿਆ ਹੋਇਆ।
ਕੈਂਪਰ ਪਾਣੀ ਦੇ ਲੱਗਦੇ ਰੋਜ਼ ਦੀ ਰੋਜ਼।
ਚਲੋ ਜੀ, ਤੇ ਬਹੁਤ ਸੋਹਣੀ ਚੀਜ਼ ਲੱਗੀ ਸਾਨੂੰ।
ਪਾਣੀ ਹੈ ਸਾਨੂੰ।
ਫ੍ਰੀ ਪਾਣੀ ਆਰਓ ਵਾਲਿਆਂ ਵੱਲੋਂ, ਤੇ ਬਹੁਤ ਸੋਹਣੀ ਚੀਜ਼ ਇਹ। ਤੇ ਪਿੰਡਾਂ ਦੇ ਵਿੱਚ ਹੁਣ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਤੇ ਆਪਾਂ ਇਸ ਟਾਈਮ ਖੜੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਵੱਡੇ ਭੰਮੇ ਵਿਖੇ, ਭੰਮੇ ਕਲਾਂ।
ਬਾਬਾ ਜੀ, ਕੋਟ ਕਰਨ ਖੇਡ ਰਹੇ, ਕੋਟ ਕਰਨ।
ਕੋਟ ਕਰਨ ਇੱਕ ਤਾਂ ਕਰਤਾ।
ਇੱਕ ਤਾਂ ਕਰਤਾ ਉਹ ਬਾਈ ਕਹਿੰਦੇ
ਕੋਟ ਕਿੰਨਾ ਦੇ ਕਰਿਆ?
ਇਹਨਾਂ ਨੇ ਕਰਿਆ ਜੀ।
ਇਹ ਜਨਮ ਮਿਲਟਰੀ ਦਾ।
ਹਾਂ ਜੀ।
ਜੱਟਾਂ ਵੀ ਕੋਟ ਕਰਤਾ।
ਅੱਛਾ ਜੀ, ਕੀ ਬਾਤ ਹੈ ਜੀ, ਕੀ ਬਾਤ ਹੈ। ਪੁੱਛ ਮਣੀ ਹੋਰ।
ਬਾਬਾ ਜੀ, ਸੌ ਸਾਰਾਂ ਦੇ ਕੋਟ ਹੋਏ ਸੌ ਸਾਰਾਂ ਤੇ ਪੰਜਾਹ ਤੇ, ਠੀਕ ਹੈ।
ਛੋਟਾ ਕੋਟਾ ਤੇ।
ਲਾਈਆਂ ਨਹੀਂ।
ਛੋਟਾ ਖੋਲਾ ਜੀ ਇਹਨਾਂ ਜਵਾਨ।
ਬੜਾ ਕੋਟਾ ਹੈ।
ਕੋਟ ਤੋਂ ਬਾਅਦ ਬੰਦਾ ਬਦਲਿਆ ਜਾਂਦਾ ਕਿ ਉਹੀ ਬੰਦਾ ਬਦਲਿਆ ਜਾਂਦਾ? ਇੱਕ ਹੋਰ ਗੇਮ ਹੁੰਦੀ ਹੈ, ਜਿਵੇਂ ਕੋਟ ਕਰਨ ਤੋਂ ਬਾਅਦ ਪੂਰੇ ਡਲੇ ਰੱਖ ਦਿੰਦੇ, ਉਹ ਵੀ ਖੇਡ ਦਿੰਦੇ ਆ, ਜਿਵੇਂ ਡਲੇ ਰੱਖ ਦਿੰਦੇ ਕੋਟ ਕਰਨ ਤੋਂ ਬਾਅਦ, ਇਹ ਹੋਰ
ਉਹ ਇਹ ਹੋਰ ਚੀਜ਼ ਹੈ।
ਠੀਕ ਹੈ ਜੀ, ਇਹ ਬੋਲਦੇ।
ਕੀ ਬਾਤ ਹੈ। ਤੇ ਸਾਡੇ ਸਿਆਣੇ, ਸਾਡੇ ਵੱਡ ਵਡੇਰੇ ਤੇ ਪਹਿਲਾਂ ਇਹ ਮ- ਜੇ ਗੇਮਾਂ ਖੇਡਦੇ ਹੁੰਦੇ ਸੀ, ਹੁਣ ਵੀ ਚਲੋ ਇੱਥੇ ਕਾਇਮ ਹੈ। ਤੇ ਬਹੁਤ ਵਧੀਆ ਚੀਜ਼ ਹੈ ਇਹ, ਘਰ ਤੋਂ ਵੀ ਬੰਦਾ ਟਲਿਆ ਰਹਿੰਦਾ ਹੈ ਤੇ ਵੈਸੇ ਵੀ ਜੀ ਲੱਗਦਾ ਹੈ ਯਾਦ ਯਾਰਾਂ ਮਿੱਤਰਾਂ ਦੇ ਵਿੱਚ ਬੈਠ ਕੇ।
ਚਾਹ ਪੀਣੀ ਜਾਂਦੇ ਸੀ ਇੱਥੇ ਬੈਠੇ।
ਤੇ ਹਾਂ,
ਮਤਲਬ ਕਹਿਣ ਦਾ ਭਾਵ ਅੱਜ ਦੇ ਟਾਈਮ ਦਾ ਮਤਲਬ ਲੰਚ ਕਰਨ ਜਾਂਦੇ ਤੇ ਟੀ ਕਰਨ ਜਾਂਦੇ, ਬਾਕੀ ਇੱਥੇ ਰਹਿੰਦੇ ਆ।
ਹਾਂ, ਬਸ ਇੱਥੇ ਜੀ ਲੱਗਦਾ ਇਹਨਾਂ ਦਾ। ਤੇ ਆ ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਮਾਹੌਲ ਪਿੰਡ ਦਾ। ਇੱਧਰ ਆ ਸਕੂਲ ਆ ਗਿਆ ਨਾ।
ਸਹੀ ਹੈ।
ਤੇ ਨਾਲੇ ਇੱਥੇ ਰਾਖੀ ਆ ਬਾਬਾ ਜੀ ਹੋਰਾਂ ਦੀ।
ਸਹੀ ਹੈ ਜੀ।
ਹਾਂ, ਕੋਈ ਪਰਵਾਹ ਨਹੀਂ ਜੀ, ਲੱਗੇ ਰਹਿਣਾ।
ਲਿਆਉਣਾ ਦੋ।
ਤਿੰਨ ਤਿੰਨ ਕੈਂਪਰ ਲੱਗ ਜਾਂਦੇ ਜੀ?
ਚਾਰ ਚਾਰ ਪੰਜ
ਸੱਤ ਸੱਤ ਕੈਂਪਰ ਲੱਗ ਜਾਂਦੇ।
ਇੱਥੇ ਪੜਨ ਵਾਲੇ ਜਵਾਕ ਆਉਂਦੇ, ਪੀ ਕੇ ਜਾਂਦੇ ਆ।
ਕੀ ਬਾਤ।
ਦੇਖੋ ਜੀ, ਇਹ ਚੀਜ਼ ਅੱਜ ਕੱਲ੍ਹ ਪਿੰਡਾਂ 'ਚ ਖਤਮ ਹੋਈ ਪਈ ਆ, ਲੋਕ ਮੋਬਾਈਲਾਂ 'ਚ ਵੜ ਰਹੇ ਨੇ, ਨਸ਼ੇ 'ਚ ਵੜ ਰਹੇ ਆ। ਪਰ ਆਹ ਦੇਖੋ, ਜਿਹੜੀ ਆਪਣੀ ਪੁਰਾਣੀ ਪੀੜ੍ਹੀ ਅੱਜ ਵੀ ਆਪਾਂ ਦੇਖਣ ਨੂੰ ਮਿਲ ਸਕਦੀ ਹੈ। ਦੇਖੋ, ਤਾਂਸ ਜਿਹੜੀ ਖੇਡੀ ਜਾ ਰਹੀ, ਕਹਿੰਦੇ ਕੋਟ ਕਰਨ ਜਿਹੜਾ ਖੇਡਿਆ ਜਾ ਰਿਹਾ। ਦੇਖੋ ਇਹ ਕਹਿੰਦੇ ਬਵੰਜਾ ਪੰਜਾਹ ਸਾਲਾਂ ਦੇ ਕਹਿੰਦੇ ਕੋਟ ਕੀਤਾ ਜਾਂਦਾ।
ਹਾਂ ਹਾਂ ਜੀ।
ਇਹ ਬਹੁਤ ਹੀ ਸੋਹਣੀ ਜਿਹੜੀ ਗੇਮ ਆ, ਕਹਿੰਦੇ ਆਪਣੇ ਪੰਜਾਬ 'ਚ ਲਗਭਗ ਖਤਮ ਹੀ ਹੋਈ ਪਈ ਹੈ, ਕਿਤੇ ਕਿਤੇ ਪਿੰਡਾਂ 'ਚ ਮਿਲਦੀ, ਜਿਵੇਂ ਸੱਥ ਬਣੀ ਹੋਈ ਦੇਖੋ, ਤੁਸੀਂ ਦੇਖ ਸਕਦੇ ਹੋ। ਪੁਰਾਣੇ ਬਜ਼ੁਰਗ ਆਪਣੇ ਜਿਹੜੇ ਬੈਠੇ ਆ, ਹਜੇ ਵੀ ਇਹ ਚੀਜ਼ ਦਾ ਆਨੰਦ ਲੈਂਦੇ ਆ। ਬਹੁਤ ਵਧੀਆ ਲੱਗਦਾ ਦੇਖਣ ਨੂੰ। ਕਈ ਵਾਰ ਆਪ ਵੀ ਖੇਡਣ ਨੂੰ ਜੀ ਕਰ ਦਿੰਦਾ, ਪਰ ਹੁਣ ਜਿਹੜਾ ਟਾਈਮ ਨਹੀਂ ਗਾ ਅੱਜ ਕੱਲ੍ਹ।
ਸਮਾਂ ਨਹੀਂ ਰਿਹਾ ਤੇ ਬਾਕੀ ਮੋਬਾਈਲਾਂ ਵਗੈਰਾ ਤੋਂ, ਸੋਸ਼ਲ ਮੀਡੀਆ ਤੋਂ ਇਹ ਚੀਜ਼ਾਂ ਬਚਾ ਕੇ ਰੱਖਦੀਆਂ ਨੇ ਤੇ ਦਿਲ ਲੱਗਿਆ ਰਹਿੰਦਾ ਹੈ। ਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ ਸਾਰਿਆਂ ਦਾ ਜੀ। ਤੇ ਜ਼ਰੂਰ ਜ਼ਰੂਰ ਜੀ, ਹਾਂ ਹਾਂ, ਜ਼ਰੂਰ ਜ਼ਰੂਰ ਜੀ।
ਕੈਂਪਰ ਸਾਈਕਲ ਖੜੇ ਆ ਸਾਰੇ।
ਤੇ ਆਹ ਦੇਖੋ, ਬਾਬਾ ਜੀ ਦੇ ਸਾਰਿਆਂ ਦੇ ਸਾਧਨ ਖੜੇ ਨੇ ਇੱਥੇ ਤੇ ਆਹ ਕੈਂਪਰ ਵੀ ਰੱਖਿਆ ਹੋਇਆ ਬਾਬਾ ਜੀ ਕਹਿੰਦੇ ਛੇ ਸੱਤ ਕੈਂਪਰ ਲੱਗ ਜਾਂਦੇ ਨੇ ਪਾਣੀ ਦੇ। ਤੇ ਚਲੋ ਬਾਕੀ ਬਹੁਤ ਸੋਹਣਾ ਮਾਹੌਲ, ਬਹੁਤ ਸੋਹਣਾ ਲੱਗਿਆ ਵਿਊ ਦੇਖੋ ਤੇ ਪਿੱਪਲ ਦੀ ਛਾਂ ਤੇ ਜੀ ਲੱਗਦਾ ਹੈ। ਤੇ ਰਾਹਗੀਰ ਲੰਘਦੇ ਆ। ਆਹ ਰਾਮਾਨੰਦੀ ਨੂੰ ਸੜਕ ਜਾਂਦੀ ਹੈ ਤੇ ਆਹ ਪਿੰਡ ਦੇ ਵਿੱਚ ਐਂਟਰ ਹੁੰਦੀ ਹੈ ਤੇ ਇੱਧਰ ਆ ਸਕੂਲ ਹੈ ਤੇ ਆਹ ਸ਼ਮਸ਼ਾਨ ਘਾਟ ਹੈ ਪਿੰਡ ਦਾ ਤੇ ਉਹ ਸਾਹਮਣੇ ਕਿਸੇ ਸ਼ਹੀਦ ਬਾਬ ਫੌਜੀ ਦੀ ਉਹ ਬੁੱਤ ਲੱਗਿਆ ਹੋਇਆ ਜੀ। ਧੰਨਵਾਦ ਜੀ।